ਕਿਤੇ ਦੁਖੀ ਕਰ ਕਿਤੇ ਵੀ ਕਿਤੇ ਬੁਰਾ ਹੀ ਹਾਲ ਅੰਦਰ ਦਾ ਹੋਇਆ ਪਿਆ, ਕਿਤੇ ਪੋਚਾ ਪਾਚਾ ਫੇਰਨ ਵਾਲਾ ਈ। ਜੇ ਘਰੇ ਕੰਮ ਕਰਦੀ ਹੋਵੇ ਤੇ ਬੰਦਾ ਹਵੇਲੀ 'ਚ ਮੈਂ ਕੰਮ ਕਰ ਲਵਾਂ, ਨਾ ਉਹਨੇ ਘਰੇ ਕਰਨਾ ਨਾ ਉਹਨੇ ਹਵੇਲੀ 'ਚ ਕਰਨਾ, ਜ਼ਿਆਦਾ ਦਿਮਾਗ ਹੀ ਚੱਟ ਲੈਂਦੀ। ਉੱਦਾਂ ਨਾ ਪਹਿਲਾਂ ਕਿੱਡੀ ਹੈਰਾਨਗੀ ਵਾਲੀ ਗੱਲ, ਇਹਦੀ ਮਾਂ ਨੂੰ ਫੋਨ ਕੀਤਾ ਤੇ ਇਹਦੀ ਮਾਂ ਆਈ ਨਹੀਂ। ਆਉਣਾ ਕਿੱਦਾਂ, ਪਤਾ ਹੋਣਾ ਕਰਤੂਤਾਂ ਦਾ ਵੀ ਇਹੋ ਜਿਹੀ ਮੈਂ ਤੇ ਅਗਲੇ ਘਰ ਦੇ ਦਿੱਤੀ, ਹੁਣ ਉਹਨਾਂ ਕੀ ਲੈਣ ਆਉਣਾ। ਬੜਾ ਔਖਾ ਵਾ। ਕੋਈ ਨਹੀਂ, ਕਰਦੀ ਅੱਜ ਫੇਰ ਵੀ ਤੁਸੀਂ ਆਏ ਕਿਉਂ ਨਹੀਂ, ਸੱਦ ਕੇ ਤੇ ਮੈਂ ਵੀ ਰਹਿਣਾ ਵਾ। ਹੁਣ ਪਤਾ ਵੀ ਅਗਲੇ ਬੰਨੇ ਮੈਂ ਜਵਾਬ ਕੀ ਦੇਵਾਂ ਤੇ ਮੈਨੂੰ ਤੇ ਕੋਈ ਗੱਲ ਨਹੀਂ ਆਉਣੀ। ਚੱਲ ਮਣਾ ਪਹਿਲਾਂ ਉੱਥੋਂ ਬਾਹਰੋਂ ਮਾਰ ਮਾਂਜਾ।
ਉਹ ਗਈ ਆ ਕਰਨ ਝਾੜੂ ਲਾਉਣ। ਮੈਂ ਇਹਨੂੰ ਸਮਝਾਵਾਂ, ਕੱਲ ਤੇ ਮੈਂ ਪੁੱਠੀ ਮੱਤ ਦੇ ਆਂਦੀ। ਮੈਂ ਸੋਚਿਆ ਮਨਾ ਉੱਤੋਂ ਤੇ ਆਂਦੇ ਜੰਗ ਲੱਗ ਜਾਣੀ, ਜੰਗ ਲੱਗ ਜਾਣੀ ਹੈ। ਤੂੰ ਮਨਾ ਕਿਹੜੇ ਕੰਮਾਂ 'ਚ ਕਿਸੇ ਦਾ ਬੁਰਾ ਤੱਕਣ ਦਿਆਂ ਹੈ? ਆਪ ਨੂੰ ਵੀ ਧੀਆਂ ਸੋਚ ਦਿੱਤੀਆਂ ਰੱਬ ਨੇ, ਜੇ ਆਪ ਤੇ ਤੇ ਸੋਚ ਕੇ ਵੇਖੀਏ ਜਿਸ ਕੱਲ ਨੂੰ ਸਾਡੀ ਧੀ ਨਾ ਕੋਈ ਏਦਾਂ ਕਰੂ। ਇਦਾਂ ਹੀ ਅਗਲੇ ਨੇ ਕੀਤਾ, ਕਿੱਦਾਂ ਵਿਆਹੀ ਹੈ ਦੁਖੀ ਸੁਖੀ, ਨਾਲੇ ਸੋਹਣੀ ਬਣਦੀ ਫੱਬਦੀ ਆ। ਜੇ ਥੋੜੀ ਥੋੜੀ ਦਹਿਤ ਦਵੇ, ਮੱਤ ਦਵੇ, ਅਗ ਸਮਝ ਜਾਊਗੀ। ਇੰਨੀ ਤੇ ਨਹੀਂ ਗੀ ਤੇ ਉਹ ਪ- ਕਿੰਨਾ ਦੀ ਖਰੇ ਨੂੰ ਮੈਂ ਦੱਸੂਗੀ ਉਹਨਾਂ ਦੀਆਂ ਪੂਰੀ ਸਦਰੀ ਨਾ ਤੇਰੀ ਬਣਨਾ ਫੱਬ। ਉਹਨਾਂ ਨੇ ਘਰੇ ਰੱਖ ਲਈ, ਸਮਝਾ ਲਈ ਆ। ਅੱਜ ਧੀਆਂ ਪੁੱਤਾਂ ਦੀ ਮਾਂ ਬਣੀ ਆ, ਚੰਗੇ ਭਲੇ ਧੀਆਂ ਪੁੱਤ ਦਾ ਲਾਜ ਕਰਦੇ। ਤੇ ਤੂੰ ਕੀ ਧੂੜ ਕਮਾਈ ਜਾਂਦੀ ਐ ਨੀ, ਇੰਨੀ ਨੇਰੀ ਆਈ ਉੱਤੋਂ ਹੈ।
ਨਹੀਂ, ਮੈਂ ਕਿਹਾ ਮਾੜਾ ਮਾੜਾ ਇਕੱਠਾ ਕਰਦਾ ਆਹੋ, ਤੇ ਕੁਛ ਵੀ ਨਹੀਂ ਰੱਖਿਆ ਈ, ਨਾ ਤਾਂ ਮੰਜੇ ਨਹੀਂ ਸੀ ਪਾਈ, ਨਾ ਕੰਮ ਕਰਦਾ ਨਾ ਕਿਤੇ ਕੁਛ।
ਹਾਂ ਨੀ ਹਾਂ, ਤੇ ਆਂਦੇ ਜੰਗ ਡੰਗਰਾਂ ਥੱਲੇ ਝਾੜੂ ਲਾਈ ਜਾਂਦੀ, ਤੇ ਤੂੰ ਕਿਹੜਾ ਝਾੜੂ ਮਾਂਜਿਆ ਨੀ ਲਾਉਂਦੀ?
ਨਹੀਂ, ਉਹ ਮਾਂਜਾ ਨਾ ਨਿੱਕਾ ਜਿਹਾ ਬੜਾ ਹੋ ਗਿਆ, ਮੇਰੇ ਲੱਕ ਬੜਾ ਪੀੜ ਕਰਦਾ ਈ। ਮੈਂ ਕਿਹਾ ਮਾੜਾ ਮੋਟਾ ਜਿਹਾ ਕਰਦਾ।
ਆਹੋ ਹੈ ਨੀ ਹੁਣ ਤੇਰੀ ਮੱਝ ਠੀਕ ਵਾ? ਆਂਦੇ ਮੱਝ ਨੀ ਠੀਕ।
ਹਾਂ, ਨਹੀਂ ਠੀਕ ਹੁਣ ਤੇ।
ਅੱਛਾ ਅੱਛਾ, ਚੱਲ ਆ, ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ ਤੈਨੂੰ।
ਮੇਰਾ ਨਾ ਟਾਈਮ ਨਹੀਂ ਹੈਗਾ, ਮੈਂ ਘਰੇ ਚੌਂਕੇ ਦਾ ਵੀ ਕਰਨਾ ਹੀ ਤੇ ਮੇਰਾ ਹਵੇਲੀ ਵੀ ਬੜਾ ਹੀ ਕੰਮ ਪਿਆ ਹੋਇਆ ਈ। ਤੈਨੂੰ ਪਤਾ ਉਹ ਹੋਵੇ ਚੱਲ ਘਰ ਦਾ ਕਰਨ ਜੋਗੀ ਤੇ ਮੈਨੂੰ ਫਿਰ ਟੈਨਸ਼ਨ ਕਾਹਦੀ ਵੀ ਉਹਨੇ ਘਰ ਦਾ ਕਰ ਲੈਣਾ।
ਨੀ ਉਹੀ ਨੀ ਸਮਝਾਇਆ ਸਮਝਾਇਆ ਕਰ ਸਹੀਏ ਸਹੀਏ ਸਾਰਾ ਕੰਮ ਧੰਦਾ ਕਰ ਲਾਂ।
ਨਹੀਂ, ਮੇਰੇ ਤੋਂ ਤਾਂ ਨਹੀਂ ਉਹ ਸਮਝਦੀ, ਤੇਰਾ ਤੂੰ ਸਮਝਾ ਕੇ ਵੇਲਾ ਜੇ ਸਮਝਦੀ ਤੇ।
ਚੱਲ ਨੀ ਨਹੀਂ ਨੀ ਤੇ ਮੈਂ ਜੇ ਆ ਦੱਸਾਂ ਤੁਹਾਨੂੰ, ਮੈਂ ਤਾਂ ਕੱਲ ਤੈਨੂੰ ਕਿਹਾ ਨੀ, ਉੱਤੋਂ ਤਾਂ ਤੈਨੂੰ ਪਤਾ ਕਿਹੋ ਜਿਹਾ ਮਾਹੌਲ ਚੱਲਣ ਡਿਆ, ਕਲਯੁੱਗ ਚੱਲਣ ਡਿਆ ਵਾ ਹੈ, ਤੇ ਕੱਲ ਨੂੰ ਕਿਸੇ ਦੀ ਧੀ ਭੈਣ ਆਪਾਂ ਏਦਾਂ ਕਹਿਣਾ ਵਾ, ਕਿਸੇ ਨੇ ਕੀਤਾ ਕਿੱਦਾਂ ਵਿਆਹੀ ਉਹ ਕਿੱਥਾਂ, ਭਾਵੇਂ ਧੀਆਂ ਵਾਲੀਆਂ ਵਾ।
ਕੀ ਹੈ? ਨਹੀਂ ਪਰ ਪੰਮੋ, ਧੀਆਂ ਵਾਲੀਆਂ ਤਾਂ ਹੈ ਹੀ ਆ। ਅਕਸਰ ਇਹਨੂੰ ਲਿਆਂਦਾ ਸੀ ਘਰ ਵਸਾਉਣ ਨੂੰ ਹੀ ਲਿਆਂਦਾ ਸੀ। ਮੇਰਾ ਕਿਹੜਾ ਜੀ ਕਰਦਾ ਵੀ ਇਹਨੂੰ ਮੈਂ ਘਰੋਂ ਕੱਢਦਾ, ਪਰ ਜਦੋਂ ਮੈਨੂੰ ਸਤਾਉਂਦੀ ਆ, ਕੰਮ ਨਹੀਂ ਆਖੇ ਨਹੀਂ ਲੱਗਦੀ, ਐ ਨਿੱਕੀ ਨਿੱਕੀ ਗੱਲ ਤੇ ਮੇਰੇ ਨਾਲ ਲੜਦੀ ਆ, ਤੇ ਫਿਰ ਮੇਰੇ ਫਿਰ ਅੱਕ ਹਾਰ ਕੇ ਮੈਂ ਇਹ ਹੁਣ ਫੈਸਲਾ ਲਿਆ ਈ।
ਨਹੀਂ, ਮੈਂ ਤੈਨੂੰ ਆਨੀ ਆ, ਤੂੰ ਇਹਨੂੰ ਸਮਝਾ ਵੀ ਨਾਲ ਦੀ ਨਾਲ ਨਾ ਆ ਸਰਕਾਰੀ ਹਸਪਤਾਲ ਦਿਮਾਗੀ ਡਾਕਟਰ ਬਹਿੰਦਾ ਉਹਦੇ ਥੋੜੀ ਥੋੜੀ ਦਵਾਈ ਲਿਆ ਕੇ ਦੇ। ਹਾਂ, ਕਿੰਨਾ ਦੀ ਖਰੇ ਆਂਦੇ ਨਹੀਂ ਵਹੁਟੀ ਨੀ ਨਾ ਮੈਂ ਉਹਨੂੰ ਕਿਹੋ ਜਿਹੇ ਦਿਮਾਗੀ ਖੱਪ ਕਿਸੇ ਨੇ ਵੇਖਿਆ ਥੋੜੀ ਵੇਖਿਆ ਪਤਾ ਲੱਗਦਾ ਵਾ ਵੀ ਆਹ ਕੰਮ ਵਾ ਹੈ। ਉਹ ਸਿੱਧੀ ਨਾ ਉਹਦਾ ਮੂੰਹ ਨਾ ਮੱਥਾ ਤੇ ਸਧੌਰ ਵੀ ਇੰਨੀ ਜ਼ਿਆਦੀ, ਤੇ ਅਗਲੇ ਨੇ ਦਵਾਈ ਦਵਾ ਦਵਾ ਕੇ ਧੀਆਂ ਪੁੱਤ ਅਗਲੇ ਸਿਆਣੇ ਆਪੇ ਕੱਲ ਨੂੰ ਕੱਜ ਲੈਣੀ ਧੀਆਂ ਪੁੱਤਾਂ ਨੇ, ਆਂਦੇ ਮਾਂ ਕਿਤੇ ਦੀ ਧੀਆਂ ਪੁੱਤਾਂ ਕੱਜੀ ਤੇ ਇਹਨੇ ਆਪੇ ਕੱਜ ਲੈਣੀ। ਅਗਲਿਆਂ ਦੇ ਧੀਆਂ ਪੁੱਤ ਹੋ ਗਏ ਤੇ ਅਗਲੇ ਆਪੇ ਆਖਣਾ ਸਾਡੀ ਮਾਂ ਤਾਂ ਤੈਨੂੰ ਕਿੰਨਾ ਕੁ ਚਿਰ ਕਿਤੇ ਜੱਬ ਪੈਣਾ ਵਾ ਉੱਥੇ। ਆਹੇ ਤੂੰ ਸਮਝਾ ਸਕਦੀ ਆ।
ਨਹੀਂ ਗੱਲ ਭੈਣ ਜੱਬ ਦੀ ਨਹੀਂ ਹੁੰਦੀ, ਚੱਲ ਆਂਦੇ ਹੁੰਦੇ ਇਕੱਠ 'ਚ ਤੇ ਮਹਾਰਾਜ ਰੱਬ ਵਸਦਾ, ਪਰ ਹੁਣ ਇਹ ਆ ਨਾ ਵੀ ਜਦੋਂ ਗੱਲ ਨੂੰ ਸਮਝਦੀ ਨਹੀਂ। ਜੇ ਮੈਂ ਅੰਦਰ ਬਹਾ ਕੇ ਸਮਝਾਉਣੀ ਆ ਵੀ ਆ ਜਾ ਤੈਨੂੰ ਮੈਂ ਸਮਝਾਉਣੀ ਆ, ਐਵੇਂ ਕਰ ਐਵੇਂ ਕਰ, ਉਹ ਦੋ ਕੁ ਮਿੰਟ ਅਸਰ ਰਹਿੰਦਾ ਈ, ਤੀਜੇ ਮਿੰਟ ਤੋਂ ਫੇਰ ਨੀ ਕੁਛ ਰਹਿੰਦਾ। ਫਿਰ ਮੇਰਾ ਤੇ ਨਾ ਜਿਹੜਾ ਦਿਮਾਗ ਖਰਾਬ ਹੋ ਜਾਂਦਾ, ਫਿਰ ਮੈਂ ਘਰ ਦਾ ਕੰਮ ਕਰਾਂ ਕਿ ਮੈਂ ਇਹਦੇ ਨਾਲ ਵਾਰੇ ਸਾਰੇ ਲਵਾਂ।
ਇਹਨੂੰ ਨਾ ਤੂੰ ਕਿਤਾਬਾਂ ਨਾਲ ਲਾ, ਮੇਰੀ ਗੱਲ ਸੁਣ, ਪਿਆਰ ਨਾਲ ਜਿੰਨਾ ਸਮਝਾਇਆ ਜਾਂਦਾ ਥੋੜਾ। ਇੱਕੋ ਕੰਮ ਉਹਦੇ ਕੋਲ ਰੋਜ਼ ਕਰਾ, ਉਹਨੂੰ ਸਮਝਾ ਵੀ ਆਹ ਕੰਮ ਕਰਨਾ ਕਿਉਂ ਨਾ ਤੇਰੇ ਲਾਗੋਂ ਕਰੂੰ ਹੈ। ਤੂੰ ਸਹਿਜੇ ਸਹਿਜੇ ਸਮਝਾਏਂਗੀ, ਕਾਹਨੂੰ ਅਗਲੀ ਦੀ ਮਾਂ ਨੂੰ ਸੱਦਣਾ ਵਾ, ਅਗਲੇ ਨੇ ਕੀਤਾ ਕਿੱਦਾਂ ਤੋਰੀ ਕੀ ਕੀਤਾ।
ਨਹੀਂ ਉਹ ਕਿੱਥੇ ਆਈ ਆ, ਉਹ ਤੇ ਆਈ ਨਹੀਂ। ਉਹਨੂੰ ਪਤਾ ਵਾ ਵੀ ਮੇਰੀ ਧੀ ਏਦਾਂ ਦੀ, ਉਹ ਆਂਦੀ ਹੋਊਗੀ ਹੁਣ ਮੈਂ ਕੀ ਗੱਲ ਕਰਨੀ, ਤੇ ਮੈਂ ਉਹਦੇ ਨਾਲ ਲੜਨਾ ਥੋੜੀ ਸੀ।
ਚੱਲ ਨੀ ਹੁਣ ਜੇ ਰੱਬ ਨੇ ਅਗਲੇ ਦੇ ਝੋਲੀ ਪਾਈ, ਅਗਲੀ ਕੋਈ ਥੋੜੀ ਚਾਹੁੰਦਾ, ਅਗਲੇ ਨੇ ਤੋਰਨੀ ਹੁੰਦੀ, ਫਿਰ ਹੁਣ ਘਰੇ ਰੱਖੀਆਂ ਵੀ ਨੀ ਜਾਂਦੀਆਂ ਹੈ। ਤੇ ਤੂੰ ਐਂ ਕਰ, ਆਹ ਕੰਮ ਨਾ ਕਰੀ, ਮੇਰੀ ਮੱਤ ਤੇ ਇਹੀ ਹੂੰ, ਤੂੰ ਇਹੋ ਜਿਹਾ ਕੰਮ ਕੋਈ ਨਾ ਕਰੀ। ਮੈਂ ਤਾਂ ਤੈਨੂੰ ਐਵੇਂ ਕੱਲ ਕਹਿ ਗਈ ਆ ਤੇ ਤੂੰ ਇਹਨੂੰ, ਤੈਨੂੰ ਮੈਂ ਦੱਸਾਂ, ਨਾਲ ਦੀ ਨਾਲ ਪਹਿਲਾਂ ਦਿਮਾਗ ਦੀ ਦਵਾਈ ਖਵਾ, ਨਾ ਵੀ ਹੋਊਗਾ ਕੱਲ ਨੂੰ ਆਪੇ ਬੱਚੇ ਸਿਆਣੇ ਨਿਕਲਣਗੇ ਤੇ ਸਾਰਾ ਕੰਮ ਕਰ ਲੈ ਕੇ ਆਉਣਾ ਵਾ। ਤੈਨੂੰ ਕਿੰਨਾ ਕੁ ਚਿਰ ਵਾ ਕਿਤੇ ਨਿੱਕਾ ਮੋਟਾ ਇੱਕ ਦੋ ਕੰਮ ਨੂੰ ਪੂਰਾ ਸਮਝਾ ਲਾ, ਸਮਝੂ ਸਮਝੂ ਕਿਉਂ ਨਾ।
ਚੱਲ ਨੀ ਭੈਣਾ, ਤੇਰੇ ਕਹਿਣ ਤੇ ਇਹ ਵੀ ਕਰਕੇ ਵੇਖ ਲੈਂਦੀ ਹੈਂ।
ਤੇ ਚੱਲ ਤੇ ਉੱਥੇ ਜਾ ਖਲੋ।
ਚੱਲ
ਚੱਲ ਪਰ ਤੂੰ ਵੀ ਆ ਵੀ ਖਲਾਰਾ ਪਾਇਆ ਵਾ, ਤੂੰ ਤੂੰ ਕਰਾਇਆ ਕਰੋ ਹਾਂ ਬੰਦੇ ਨੂੰ, ਤੂੰ ਤੂੰ ਥੋੜਾ ਬਹੁਤਾ ਕਰਾਇਆ ਕਰ।
ਆ ਜਾ ਤੂੰ। ਆਵੇ ਬੰਦਾ ਆਵੇ ਜਲੂਸ ਆ ਜਾ ਬੈਠਾ, ਉਹਨੇ ਸਵਾਹ ਤੇ ਮਿੱਟੀ ਲਾਉਣਾ।
ਆਹੋ, ਤੇ ਤੂੰ ਤੇ ਬਚਿੱਤਰ ਨੂੰ ਤੂੰ ਸਮਝਾ ਸਕਦੀ ਹੈ ਸਹਿਜੇ ਸਹਿਜੇ ਮੁੰਡੇ ਨੂੰ।
ਨਹੀਂ ਉਹ ਤੇ ਵਿਚਾਰਾ ਕੁਛ ਨਹੀਂ ਆਂਦਾ, ਉਹ ਤੇ ਇਹੋ ਗੱਲ ਆਂਦਾ ਸੀ ਵੀ ਚੱਲ ਜਦੋਂ ਜ਼ਿਆਦਾ ਤੰਗ ਕਰਦੀ ਆ ਨਾ ਫੇਰ ਹੀ ਵਿਚਾਰਾ ਆਂਦਾ ਸੀ, ਓਦਾਂ ਤੇ ਤੈਨੂੰ ਪਤਾ ਉਹ ਧੀਰਾ ਵਾ।
ਹਾਂ ਤੇ ਚੱਲ ਜੀ ਉਹ ਨਹੀਂ ਆਂਦਾ ਤੇ ਫਿਰ ਤੈਨੂੰ ਕੀ ਲੋੜ ਐ ਐਵੇਂ ਸਿਰ ਤੇ ਭਾਰ ਭਾਰ ਚੁੱਕਣ ਦੀ? ਉੱਤੋਂ ਤੇ ਕੱਲ ਜਦੋਂ ਸਮਾਂ ਕਿਹੜਾ ਜਾਂਦੇ ਐਵੇਂ ਤੂੰ ਆਪਣੇ ਸਿਰ ਭਾਰ ਚੁੱਕਦੀ ਫਿਰਦੀ ਜਿੰਨੇ ਰੱਖਣੀ ਆ। ਜੇ ਉਹ ਨਹੀਂ ਆਂਦਾ ਤੇ ਤੈਨੂੰ ਕੀ ਲੋੜ ਇਹਨਾਂ ਕੰਮਾਂ 'ਚ ਪੈਣ ਦੀ?
ਨਹੀਂ ਉਹ ਇਹ ਗੱਲ ਕਹਿੰਦਾ ਸੀ ਵੀ ਕਿੰਨਾ ਕੁ ਚਿਰ ਏਦਾਂ ਨਹੀਂ ਸੂਤਰ ਆਉਣਾ, ਵੀ ਇਹ ਤੇ ਸਮਝਾਇਆ ਵੀ ਨਹੀਂ ਸਮਝਦੀ। ਉਹ ਤੇ ਇਹ ਗੱਲ ਆਂਦਾ ਸੀਗਾ, ਤੇ ਮੈਂ ਕਿਹਾ ਖਰੇ ਏਦਾਂ ਇਹਨੂੰ ਡਰਾਵਾ ਡਰੂਵਾ ਪਾ ਕੇ ਵੇਹਨੇ ਪੇਕਿਆਂ ਪੂਕਿਆਂ ਦਾ ਵੀ ਖਰੇ ਸੁਧਰ ਜੂਗੀ, ਮੈਂ ਤਾਂ ਤਾਂ ਆਨੀ ਹਾਂ।
ਹਾਂ, ਡਰਾਵਾ ਡਰੂਵਾ ਕੀ, ਜਾਂ ਤੇ ਹੋਵੇ ਵੀ ਉਹ ਜਾਣ ਕੇ ਕਰਦੀ ਹੈ ਡਰਾਵਾ ਤੇ ਤਾਂ ਵਾ ਹੈ ਤੇ ਥੋੜਾ ਜਿਹਾ ਨਾ ਦਿਮਾਗ ਦਾ, ਤੇ ਥੋੜੀ ਥੋੜੀ ਦਿਮਾਗੀ ਦਵਾਈ ਖਵਾ। ਜੇ ਆਖੇਂਗੀ ਨਾ ਮੈਂ ਤੇਰੇ ਨਾਲ ਚੱਲ ਜੂੰਗੀ, ਆਪਾਂ ਲੈ ਜਾਂਗੇ ਇਹਨੂੰ ਉੱਥੋਂ ਦਿਮਾਗੀ ਦਵਾਈ ਦੇ ਟੈਸਟ ਕਰਾ ਕੇ ਥੋੜੀ ਥੋੜੀ ਦਿਮਾਗੀ ਦਵਾਈ ਖਵਾ, ਉਹਦੇ ਨਾਲ ਅਸਰ ਪਊਗਾ।
ਚੱਲ ਕੋਈ ਨੀ ਵੇਖ ਲੈਨੀ, ਆਉਂਦੀ ਆ ਇੱਥੇ ਹਵੇਲੀ ਨੇ ਮੇਰੇ ਮਗਰ ਹੀ ਆ ਜਾਣਾ, ਮੈਨੂੰ ਪਤਾ ਵਾ।
ਐਦਾਂ ਵੇਖਣ ਨੂੰ ਕਿਸੇ ਨੂੰ ਕੀ ਪਤਾ ਲੱਗਦਾ ਵਾ ਵੀ ਏਦਾਂ ਵਾ।
ਮਗਰ ਓਦਾਂ ਰਹਿੰਦੀ ਮੇਰੇ ਮਗਰ ਮਗਰ ਹੀ ਆ, ਮੇਥੋਂ ਬਿਨਾਂ ਨਹੀਂ ਰਹਿੰਦੀ, ਇਹਨੇ ਹੁਣੇ ਆ ਜਾਣਾ ਹਵੇਲੀ ਵੇਖੀ। ਤੇ ਮੈਂ ਇਹਨੂੰ ਸਮਝਾਉਣੀ ਫੇਰ ਕਹਿੰਨੀ।
ਆਹੋ, ਤੇ ਇੰਨਾ ਕੁ ਤਾਂ ਹੁੰਦਾ ਹੀ ਆ। ਕਈ ਤੇ ਤੈਨੂੰ ਦੱਸਾਂ ਕਿੰਨੀਆਂ ਕਿੰਨੀਆਂ ਕਮਲੀਆਂ ਦਾ ਜਿੰਦਰੇ ਲਾ ਕੇ ਅੰਦਰ ਚਲੇ ਜਾਂਦੀਆਂ, ਰੱਖਣਾ ਪੈਂਦਾ ਬੂਹੇ ਬੰਦ। ਇੱਧਰ ਫਿਰ ਵੀ ਬੜਾ ਫਰਕ ਵਾ, ਥੋੜਾ ਬਹੁਤਾ ਹੀ ਆ ਨਾਰਮਲੀ।
ਹੂੰ
ਤੇ ਇਹ ਜੇ ਪਾਵੇਂਗੀ ਫਰਕ ਤਾਂ ਪੈ ਸਕਦਾ ਵਾ ਹੈ।
ਕੋਈ ਨਹੀਂ, ਚਲੋ ਮੈਂ ਇੱਥੇ ਆ ਜਾਣਾ ਇਹਨੇ ਮੇਰੇ ਮਗਰੇ, ਮੈਂ ਕਰਦੀ ਗੱਲ ਜੇ ਸਮਝ ਜਾਊ।
ਤੇ ਲੋਕਾਂ ਆਖਣਾ ਆਪੇ ਲੈ ਆਂਦੀ ਕਿ ਆਪੇ ਕੱਢ ਹੈ ਪਹਿਲਾਂ ਸਿੱਧਰੀ ਲੈ ਆਂਦੀ ਤੇ ਗਾਂਹ ਤੈਨੂੰ ਪਤਾ ਕਿਤੇ ਗਾਂਹ ਗਾਂਹ ਰੱਖੇ ਲੋਕਾਂ ਆਖਣਾ ਲੈ ਧਵਾਜੀ ਗਾਂਹ ਗਾਂਹ ਕਿਤੇ ਰਿਸ਼ਤੇ ਰੱਖੇ ਤੇ ਲੋਕਾਂ ਗੱਲਾਂ ਕਰਨ ਵਾਲੀਆਂ ਤੈਨੂੰ ਵੀ ਕਰ ਦੇਣੀਆਂ।
ਹਾਂ, ਨਹੀਂ ਨਹੀਂ ਨਹੀਂ, ਮੈਂ ਨਹੀਂ ਆਂਦੀ ਭੈਣਾ ਆਪਦੇ ਜਾਵੇ, ਆਪਦਾ ਘਰ ਸਾਂਭੇ। ਮੈਂ ਤੇ ਜਦੋਂ ਜਦੋਂ ਮੈਨੂੰ ਸਤਾਉਂਦੀ ਆ ਨਾ, ਉਦੋਂ ਅੱਕ ਹਾਰ ਕੇ ਕਹਿੰਦੀ ਆ। ਤੈਨੂੰ ਮੈਂ ਸਿੱਧੀ ਗੱਲ ਦੱਸਾਂ।
ਕੋਈ ਨੀ ਸਤਾਉਂਦੀ ਕਿੰਨਾ ਕਾ, ਤੂੰ ਮੇਰੀ ਗੱਲ ਮੰਨ ਤੇ ਸਹੀ ਸਹੀ ਤੇ ਚੱਲ। ਨਾਲੇ ਤੈਨੂੰ ਪਤਾ ਵਾ ਆਂਦੇ ਆ ਕਿਸੇ ਦਾ ਮਾੜਾ ਸੋਚੀਏ ਤੇ ਆਪਦਾ ਪਹਿਲਾਂ ਹੁੰਦਾ ਵਾ ਹੈ।
ਨੀ ਮਾੜਾ ਕਿੱਥੇ ਭੈਣਾ ਸੋਚਦੀ ਆ, ਗੱਲ ਤੇ ਫੇਰ ਉੱਥੇ ਆ ਜਾਂਦੀ। ਜਦੋਂ ਗੱਲ ਸਮਝਦੀ ਨੀ, ਫੇਰ ਅੱਕ ਹਾਰ ਕੇ ਕਹਿੰਦੀ ਆ। ਮੈਂ ਕਿਹੜਾ ਵਿਆਹ ਕੇ ਘਰੋਂ ਕੱਢਣ ਨੂੰ ਲਿਆਂਦੀ ਸੀ? ਮੈਂ ਤੇ ਆਖਿਆ ਘਰ ਵਸ ਜੂ, ਦੋ ਜਾਣੀਆਂ ਹੋ ਜਾਈਆਂ, ਰਲ ਕੇ ਕੰਮ ਕਰਿਆ ਕਰਾਂਗੀਆਂ।
ਨੀ ਬਹੁਤਾ ਕਿਸੇ ਨੂੰ ਮੱਥੇ ਨਾ ਲੱਗਣ ਦਿਆ ਕਰ, ਬਹੁਤਾ ਕਿਸੇ ਨੂੰ ਬੂਹਾ ਆਰਾਮ ਨਾਲ ਮਾਰ ਕੇ ਰੱਖਿਆ ਕਰ।
ਮੈਂ ਤੇ ਆਪਣਾ ਸੁੱਖ ਤੱਕਿਆ ਸੀ।
ਤੈਨੂੰ ਫਿਰ ਦਵਾਈ ਦਵਾਈ ਖਵਾ, ਹਜੇ ਕਿਸੇ ਨੂੰ ਨੀ ਪਤਾ ਲੱਗਾ। ਜੇ ਲੱਗਾ ਹੁੰਦਾ ਤੇ ਮੇਰੇ ਤੋਂ ਤੇ ਅਗਲੇ ਨੇ ਉਸੇ ਨੇ ਗੱਲ ਕਰ ਦੇਣੀ ਵੀ ਤੂੰ ਉਹਨਾਂ ਦੇ ਘਰੇ ਜਾਨੀ ਹੈ ਨੀ। ਦੱਸ, ਮੇਰੇ ਤੋਂ ਕਿਸੇ ਨੇ ਨੀ ਪੁੱਛਿਆ ਜੇ ਗਲੀ ਗੁਆਂਢ ਹੈ। ਤੇ ਤੂੰ ਆਰਾਮ ਨਾਲ ਬੂਹਾ ਨੂੰ ਸਹੀਏ ਸਹੀਏ ਤਾਂ ਕਰਤੇ ਨੀ ਸਹੀ ਹੋ ਜਾਣਾ, ਨਾਲੇ ਕਿਸੇ ਨੂੰ ਕੀ ਪਤਾ ਲੱਗਦਾ।
ਚੱਲ ਕੋਈ ਨੀ, ਫਿਰ ਮੈਂ ਕਰੂੰਗੀ ਤੇਰੀ ਗੱਲ ਤੇ ਧਿਆਨ ਦੋ, ਮੈਨੂੰ ਕਰ ਲੈਣ ਦੇ ਕੰਮ ਫਿਰ।
ਚੱਲ ਨਾ ਮੈਂ ਤੇ ਆਪ ਚੱਲੀ, ਮੇਰੇ ਤੇ ਨਾ ਨਾਲੇ ਆਈ ਹਾਂ ਵੀ ਸ਼ਾਮਾਂ ਨੂੰ ਮੇਰੇ ਧੌਣ ਤੇ ਤੇਲ ਜਿਹਾ ਮਲਦੀ, ਮੈਂ ਨਾ ਵਲ ਪੈ ਗਿਆ ਈ, ਮੈਂ ਕਿਹਾ ਚਾਰ ਦਿਨ ਹੋ ਗਏ।
ਹਾਂ, ਵੇਖ ਲੈ, ਗੁੱਸਾ ਨਾ ਕਰੀ, ਮੇਰਾ ਕੰਮ ਬੜਾ ਹੁੰਦਾ। ਜੇ ਤੇ ਟਾਈਮ ਲੱਗਾ ਤੇ ਆ ਜਾਊਂਗੀ, ਤੇ ਜੇ ਨਹੀਂ ਤੇ ਫਿਰ ਮੈਂ ਸਵੇਰੇ ਜ਼ਰੂਰ ਮਾਰ ਦੂੰ। ਚੰਗਾ।
ਚੱਲ ਫਿਰ ਸਵੇਰੇ ਮਲਦੀ।
ਹਾਂ
ਮੇਰੇ ਤੇ ਨਾਲ ਦੀ ਨਾਲ ਨਾ ਸਿਰ ਵੀ ਦੁਖਦਾ ਈ ਤੇ ਨਾਲੇ ਮੈਂ ਸੋਚਿਆ ਮਨਾ ਜਦੋਂ ਦਾ ਰਾਤ ਹੀ ਆਹ ਗੱਲ ਸੋਚੀ ਨਾ ਵੀ ਤੂੰ ਤੇ ਉਦੋਂ ਦਾ ਹੀ ਨੀ ਮੇਰੇ ਤੋਂ ਉੱਠਿਆ ਗਿਆ ਈ। ਤੇ ਮੈਂ ਕਿਹਾ ਮਨਾ ਕਾਹਨੂੰ ਕਿਸੇ ਨੂੰ ਪੁੱਠੀ ਸਲਾਹ ਦੇਣੀ, ਤੂੰ ਤਾਂ ਸਮਾਂ ਕਿੱਦਾਂ ਚੱਲਣ ਦਿਆ ਵਾ ਹੈਂ, ਘੜੀ ਦਾ ਤੇ ਪਤਾ ਨੀ ਕਿਸੇ ਨੂੰ ਤੁਰ ਜਾਣਾ।
ਹਾਂ, ਕਲਯੁੱਗ ਵਾ।
ਚੱਲ ਮੈਂ ਜਾਵਾਂ, ਅੱਗੇ ਤੇਰੀ ਮਰਜ਼ੀ ਆ, ਮੈਂ ਤਾਂ ਕਹਿਣਾ ਹੀ ਸੀਗਾ।
ਉਹ ਕਿੱਥੇ ਵੜੀ ਉਹ ਦੀਦੀ ਜੀ? ਕਿੱਥੇ ਵੜੀ? ਮੱਝਾਂ ਦੀ ਖੁਰਲੀ 'ਚ ਵੜੀ ਹੋਣੀ ਪੱਕਾ। ਦਿਖਦੀ ਨਹੀਂ ਕਿਤੇ ਭੈੜੀ। ਦੀਦੀ ਜੀ, ਕੀ ਹੋਇਆ?
ਹਾਏ ਹਾਏ, ਤੂੰ ਕਿੱਧਰ ਆ ਗਈ ਇੱਧਰ? ਤੈਨੂੰ ਕਿਹਨੇ ਕਿਹਾ ਸੀ ਹਵੇਲੀ ਆਉਣ ਨੂੰ?
ਕਿਸੇ ਨੇ ਨਹੀਂ ਕਿਹਾ, ਤੁਸੀਂ ਕਹਿ ਕੇ ਆਏ ਹੋ।
ਹਾਏ ਹਾਏ, ਮੈਂ ਤੈਨੂੰ ਕਦੋਂ ਕਿਹਾ ਵਾ? ਤੂੰ ਘਰੇ ਕੋਈ ਕੰਮ ਕਰਦੀ, ਸਬਜ਼ੀ ਭਾਜੀ ਵੇਚਦੀ, ਮੈਂ ਤੇ ਹਵੇਲੀ ਦਾ ਕੰਮ ਕਰਨ ਆਈ ਆ।
ਮੈਂ ਵੀ ਨਾਲ ਹੀ ਕਰੂੰ ਤੇਰੇ।
ਤੇ ਅੱਜ ਕੀ ਬਣੀ? ਨਾ ਕੁਛ ਲਾਇਆ ਨਾ ਪਾਇਆ, ਕਿੱਡੀ ਤੂੰ ਹੋਰ ਤਰ੍ਹਾਂ ਦੀ ਲੱਗਣ ਦੀ ਸਮੀ ਤੂੰ ਹੈਗੀ ਆ।
ਤੂੰ ਵੀ ਨਾ ਮੈਨੂੰ ਲੱਗਦਾ ਮਿੰਟ ਮਿੰਟ ਤੇ ਆਪਣੇ ਨਾ ਉਹ ਬਦਲ ਦਿੰਨੀ ਆ। ਆ ਕਦੀ ਕਹਿੰਦੀ ਆ ਆਹ ਨਾ ਲਾਇਆ ਕਰ, ਕੀ ਦੋ ਤਿੰਨ ਚੜਾ ਲੈ, ਕਦੀ ਕਹਿੰਦੀ ਆਹ ਲੈ, ਅੱਜ ਮੈਂ ਕੁਝ ਨਹੀਂ ਲਾਇਆ ਤਾਂ ਅੱਜ ਦੂਜੇ ਬੰਨੇ ਹੋ ਗਈ। ਤੂੰ ਮੇਰੀ ਮੰਮੀ ਨੂੰ ਦੱਸ ਦੇਣੀ ਨਾਲੇ, ਮੈਂ ਤਾਂ ਨਹੀਂ ਲਾਇਆ।
ਪ੍ਰੀਤ, ਲਾਇਆ ਕਰ। ਨਹੀਂ, ਤੇਰੀ ਮੰਮੀ ਨੂੰ ਦੱਸਦੀ, ਮੈਂ ਤੈਨੂੰ ਤਾਂ ਆਨੀ ਆ ਵੀ ਚੱਲ ਥੋੜਾ ਬਹੁਤਾ ਲਾਈਦਾ ਹੁੰਦਾ, ਰਹਿਣ ਦੇ।
ਆਹ ਆਹ ਕੀ ਕਰਨਾ? ਆਹ ਕੀ ਕਦੋਂ ਰੱਖਿਆ?
ਮੇਰੀ ਸੁਣ ਗੱਲ, ਤੂੰ ਆ ਨਵੀਂ ਥਵੀਂ, ਮੈਂ ਤੇਰੇ ਕੋਲ ਡੰਗਰਾਂ ਦਾ ਕੰਮ ਨਹੀਂ ਕਰਾਉਣਾ। ਤੂੰ ਮੇਰੀ ਭੈਣ ਸਿਆਣੀ ਬਣ, ਘਰ ਦਾ ਕਰਿਆ ਕਰ, ਮੈਂ ਆਪੇ ਹਵੇਲੀ ਦਾ ਕਰ ਲਿਆ ਕਰਦਾ ਵਾ।
ਨਵੀਂ ਸਵੀ ਨਹੀਂ ਮੈਂ ਆਵੇ ਲਾ ਤੇ ਚੂੜਾ, ਤੂੰ ਨਹੀਂ ਲਾ ਦੇ ਮੈਂ ਲਾ।
ਚੂੜਾ ਕਾਹਤੋਂ ਲਾਇਆ ਸੁੱਖੀ ਸਾਂਦੀ ਹੈ?
ਤੂੰ ਤੂੰ
ਸਾਲ ਸਵਾ ਸਾਲ ਤੂੰ ਹਟਾਉਂਦੀ ਚੂੜਾ।
ਤੁਸੀਂ ਕਿਹਾ ਲਾ ਦੇ, ਮੈਂ ਲਾਤਾ।
ਆ ਨਹੀਂ ਨਹੀਂ, ਤੂੰ ਇੱਥੇ ਨਹੀਂ ਕੰਮ ਕਰਨਾ।
ਤੂੰ ਤੂੰ ਆ ਦਿੰਦੀ, ਤੂੰ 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 ਆ ਦਿੰਦੀ।
ਦੁੱਧੋ ਨਹੀਂ ਹੁੰਦਾ ਪ੍ਰੀਤ, ਦੁੱਧ ਹੁੰਦਾ ਵਾ। ਕਿਉਂ ਸਿਆਣੀ ਬਣ, ਮੇਰੀ ਸੁਣ ਗੱਲ, ਮੈਂ ਤੈਨੂੰ ਜਿਹੜੀ ਗੱਲ ਸਮਝਾਉਣੀ ਹੁੰਦੀ ਨਾ, ਸਮਝਿਆ ਕਰ।
ਹੋਰ ਇੱਕੋ ਹੀ ਹੁੰਦਾ ਵਾ।
ਨਾਲੇ ਵੇਖ, ਤੇਰੇ ਪੇਕਿਆਂ ਦੀ ਵੀ ਲਾਜ ਰਹਿ ਜੂ, ਨਾਲੇ ਸਾਡੀ ਵੀ ਰਹਿ ਜੂ। ਤੇਰੀ ਮੰਮੀ ਵਿਚਾਰੀ ਨੂੰ ਸੱਦਿਆ ਮੈਂ, ਉਹ ਆਈ ਨਹੀਂ। ਉਹਨੂੰ ਵੀ ਪਤਾ ਵਾ ਵੀ ਮੇਰੀ ਧੀ ਚ ਨੁਕਸ ਹੈਗਾ, ਤਾਂ ਹੀ ਨਹੀਂ ਆਈ।
ਚੰਗਾ ਮੰਮੀ ਮੇਰੀ ਨਹੀਂ ਚੰਗਾ ਨਹੀਂ
ਤੂੰ ਵੇਲੇ ਫਿਰ ਗੱਲ ਨਹੀਂ ਨਾ ਸਮਝਦੀ, ਤੈਨੂੰ ਮੈਂ ਕੀ ਸਮਝਾਉਣੀ ਆ?
ਤੂੰ ਤੂੰ ਮੈਨੂੰ ਬਿਨਾਂ ਪੁੱਛੇ ਲਾਇਆ ਸੀ ਨਾ ਤੂੰ, ਹੁਣ ਚੰਗਾ ਤਾਂ ਨਹੀਂ।
ਓਹੋ, ਪਰ ਤੂੰ ਸਿਆਣੀ ਬਣ ਜਾ, ਸਿਆਣੀ ਬਣ ਸਿਆਣੀ।
ਸਿਆਣੀ ਆ ਮੈਂ, ਕੀ ਹੋਇਆ ਮੈਨੂੰ? ਉਹ ਵੱਡੀ ਤੇ ਹੋ ਗਈ ਹੁਣ, ਮੰਮੀ ਆਂਦੀ ਵੱਡੀ ਹੋ ਜੀ ਸਿਆਣੀ ਬਣ ਜਿਹੜਾ ਹੋਵੇ, ਹੋ ਗਈ ਵੱਡੀ ਆ, ਸਿਆਣੀ ਹੋ ਗਈ ਬਸ।
ਤੇ ਫਿਰ ਸਬਜ਼ੀ ਚੀਰ ਆਈ ਆ ਜਿਹੜੀ ਤੇਰੀ ਫੜਾ ਕੇ ਆਈ ਆ?
ਚੁੰਨੀ ਨਹੀਂ ਲਈ ਸਿਰ ਤੇ, ਮੈਨੂੰ ਚੇਤਾ ਹੀ ਭੁੱਲ ਗਿਆ, ਪਰ ਲੈ ਲਾ।
ਲੈ ਲਾ, ਕੋਈ ਨਹੀਂ, ਲੈ ਲਾ, ਚੁੰਨੀ ਸੋਹਣੀ ਲੱਗਦੀ।
ਹੂੰ ਹੂੰ ਹਾਂ, ਮੈਂ ਧਰ ਵੀ ਆਈ।
ਨਹੀਂ ਤੇ ਸਬਜ਼ੀ ਚੀਰ ਆਈ ਫਿਰ ਤੇਰੇ ਫੜਾਈ ਸੀ? ਲੈ ਫਿਰ ਤੇ ਬੜੀ ਸਿਆਣੀ ਆ ਕਿ ਏਦਾਂ ਕੰਮ ਕਰਿਆ ਕਰ, ਆਪਾਂ ਰਲ ਮਿਲ ਕੇ ਕੰਮ ਕਰ ਲਈਏ, ਕੰਮ ਤੇ ਕੁਛ ਵੀ ਨਹੀਂ ਹੁੰਦਾ।
ਹਾਂ, ਗੰਢਾ ਨਹੀਂ ਮੈਂ ਪਾਇਆ, ਪਰ ਉਹ ਗੰਢਾ ਮੈਂ ਕਿਹਾ ਬਾਅਦ ਚ ਦੇ ਦੂੰਗੀ ਨਾਲ। ਕਹਿੰਦੇ ਹੁੰਦੇ ਨਾ ਨਾਲ ਪਲੇਟ 'ਚ ਪਾ ਕੇ ਐਂ ਚੀਰ ਕੇ ਲੂਣ ਲੂਣ ਪਾ ਕੇ ਉੱਤੇ ਦੇਈਦਾ, ਉਹ ਫਿਰ ਮੈਂ ਜ਼ਿਆਦਾ ਸਵਾਦ ਲੱਗੂਗਾ। ਤੇ ਲੂਣ ਵੀ ਨਹੀਂ ਪਾਇਆ ਮੈਂ, ਲੂਣ ਵੀ ਗੰਢੇ ਦੇ ਉੱਤੇ ਪਾ ਲੈਣਾ ਤੇ ਫਿਰ ਕੀ ਫਾਇਦਾ, ਦੋ ਦੋ ਵਾਰੀ ਲੂਣ ਹੋ ਜਾਊਗਾ ਤੇ ਫਿਰ ਜ਼ਿਆਦਾ ਲੂਣ ਹੋ ਜੂ। ਮਸਾਲਾ ਵੀ ਨਹੀਂ ਪਾਇਆ।
ਫਿਰ ਤੜਕਾ ਮਾਂ ਦਾ ਸਿਰ ਲਾ ਕੇ ਆਈ ਆਪਣੀ ਦਾ।
ਨਹੀਂ, ਲੂਣ ਤੇ ਮਸਾਲਾ ਤੇ ਗੰਢਾ ਨਹੀਂ ਪਾਇਆ, ਬਾਕੀ ਸਾਰਾ ਕੁਝ ਪਾਇਆ। ਘਿਓ ਪਾ ਕੇ ਪਹਿਲਾਂ ਪਹਿਲਾਂ ਘਿਓ ਪਾਇਆ, ਫਿਰ ਵਿੱਚ ਉਹ ਪਾਤਾ ਕੱਦੂ ਜਿਹਾ ਜਿਹੜਾ ਪਿਆ ਭੈੜਾ ਜਿਹਾ ਆਪਣਾ, ਉਹ ਪਾਤਾ ਬਸ।
ਕੀ ਕਰਾਂ ਪ੍ਰੀਤ ਹੈ, ਉਹ ਆਂਦੀ ਆ ਉਹ ਆਂਦੀ ਆ ਇਹਨੂੰ ਸਮਝਾ। ਕਿੱਦਾਂ ਸਮਝਾਵਾਂ ਇਹਨੂੰ? ਆਹ ਸਮਝਾਵਾਂ? ਚੱਲ ਕੁਛ ਨਹੀਂ ਕਿਹਾ।
ਕੁਛ ਕਿਹਾ?
ਚੱਲ ਕੋਈ ਨੀ, ਜਿੱਦਾਂ ਦੀ ਵੀ ਤੂੰ ਧਰ ਦਿੱਤੀ ਖਾ ਲਾਂਗੇ। ਧਰ ਆਟਾ ਗੁੰਨੀ ਆਟਾ।
ਹਾਂ, ਆਟਾ ਆਟਾ ਨਹੀਂ ਗੁੰਨਿਆ।
ਹਾਂ, ਤੇ ਰੋਟੀਆਂ ਕਾਹਦੀਆਂ ਖਾਣੀਆਂ?
ਤੁਸੀਂ ਤੁਸੀਂ ਗੁੰਨ ਲਓ, ਮੈਂ ਰੋਟੀ ਲਾ ਦੂੰਗੀ। ਚੰਗਾ, ਮੈਨੂੰ ਲਾਉਣੀ ਨਹੀਂ ਹੁੰਦੀ।
ਜਾ ਮੈਂ
ਮੈਂ ਰੋਟੀ ਗੋਲ ਗੋਲ ਕਰਕੇ ਨਾ ਵਿੱਚ ਕੌਲੀ ਰੱਖ ਕੇ ਨਾ, ਮੰਮੀ ਕਹਿੰਦੀ ਏਦਾਂ ਲਾ ਲਿਆ ਕਰ, ਕੌਲੀ ਵਿੱਚ ਰੱਖ ਕੇ ਜਦੋਂ ਵਿੱਚੋਂ ਨਿਕਲ ਜਾਂਦੀ ਗੋਲ ਗੋਲ, ਫਿਰ ਉਹ ਚੁੱਲ੍ਹੇ ਦੇ ਉੱਤੇ ਰੋਟੀ ਪਾ।
ਚੱਲ ਠੀਕ ਆ, ਮੇਰੀ ਸੁਣ ਗੱਲ।
ਹਾਏ, ਪਾਣੀ ਕਿੰਨਾ ਸੋਹਣਾ ਓਏ। ਤੂੰ ਨਹਾਉਣੀ ਨਹੀਂ ਇੱਥੇ?
ਮੈਂ ਨੀ ਨਹਾਉਂਦੀ, ਤੂੰ ਨੀ ਹੁੰਦਾ, ਤੁਸੀਂ ਹੁੰਦਾ।
ਤੁਸੀਂ ਤੁਸੀਂ ਨਹਾਉਂਦੇ?
ਨਹੀਂ ਨਹੀਂ, ਮੈਂ ਨੀ ਨਹਾਉਂਦੀ ਇੱਥੇ।
ਇਹ ਕਿਹਦੇ ਵਾਸਤੇ ਬਣਾਇਆ? ਤੁਹਾਡੇ ਵਾਸਤੇ ਬਣਾਇਆ?
ਆਏ ਹਾਏ, ਪਾਣੀ ਦਾ ਹੀ ਡੰਗਰ ਆਪਣਿਆਂ ਨੂੰ ਵਿੱਚ ਨਹੀਂ ਵੜਦੇ, ਓਦਾਂ ਹੀ ਪਾਣੀ ਪੀਂਦੇ ਆ।
ਫਿਰ ਵਿੱਚ ਵੜ ਜਾਂਦੇ ਤੇ। ਹਾਏ ਹਾਏ, ਨਹੀਂ ਇੰਨੀ ਗਰਮੀ ਦੇ ਵਿੱਚ ਵੀ ਨਹੀਂ ਵੜਨ ਦਿੰਦੀ ਕਿਤੇ। ਹਾਂ, ਕੁਛ ਨਹੀਂ, ਤੁਸੀਂ ਵਿੱਚ ਕਿਉਂ ਨਹੀਂ ਵੜਨ ਦਿੰਦੇ ਇਹਨੂੰ?
ਕੋਈ ਨੀ, ਤੂੰ ਨਾ ਜਾ ਘਰੇ, ਆਟਾ ਗੁੰਨ ਜਾ ਕੇ ਤੇ ਮੈਂ ਫੁਲਕੇ ਲਾਉਣੀ ਤੇ ਤੂੰ ਮੁੜ ਕੇ ਰੋਟੀਆਂ ਫੜਾ ਦੀ ਚੰਗਾ ਸਾਰਿਆਂ ਨੂੰ।
ਆਪ ਇੱਧਰ ਇੱਧਰ ਘੁੰਮਣ ਆ ਜਾਂਦੀ ਤੇ ਮੈਂ ਆਈ ਤੇ
ਮੈਂ ਚਾਹ ਹਵੇਲੀ ਦਾ ਮਾੜਾ ਜਿਹਾ ਘਰ ਆਵਾਂ, ਜਾ ਮੇਰੀ ਭੈਣ ਘਰ।
ਹੈ ਇੱਥੇ ਰਹਿ ਲੈਂਦੇ ਦੋ ਮਿੰਟ, ਵੇਖ ਕਿੰਨੀ ਠੰਡੀ ਠੰਡੀ ਹਵਾ ਆਉਂਦੀ, ਮੈਨੂੰ ਠੰਡੀ ਹਵਾ ਫਰੈਸ਼।
ਤੇ ਘਰੇ ਕੀ ਰਾਤ ਨੂੰ ਪੂੜੀਆਂ ਕੱਢ ਕੇ ਦੇਣੀਆਂ ਉਹਨਾਂ ਨੂੰ, ਲੰਗਰ ਨਹੀਂ ਦੇਣਾ?
ਹਾਂ ਹਾਂ, ਨਾ ਲਾਚੀਆਂ ਨਹੀਂ ਨਹਾਉਣੀਆਂ ਆਉਂਦੀਆਂ, ਕੀ ਕਰਦੀ ਹੁੰਦੀ ਆ। ਮੈਂ ਮੈਂ ਆ ਮੈਂ ਕਰਦੀ
ਆਪੇ ਦੇਣੀ ਕੌਲੀ ਰੱਖ ਕੇ ਕੱਟ ਕੇ ਤੇ ਸਾਰਾ ਕੁਝ ਤੇ ਤੈਨੂੰ ਚੱਜ ਵਾ ਤੇ ਜਾ ਕਰਨਾ ਹੀ। ਇਹ ਤੂੰ ਕਹੀ ਨਹੀਂ ਕਰਨਾ, ਮੈਂ ਇਹ ਆਪੇ ਕਰੂੰ।
ਆ। ਦੋ ਦੋ ਕੇ ਫੜੇ ਹੋਏ ਆ।
ਇਹ ਤੇਰੇ ਕੋਲ ਖੋਇਆ, ਤੂੰ ਪਤਾ ਨੀ ਕਿੱਥੋਂ ਚੁੱਕ ਲਿਆਈ ਆਂ। ਜਾ ਜਾ ਆਟਾ ਗੁੰਨ ਜਾ ਕੇ ਵੇਲਾ।
ਹਾਂ, ਮੈਂ
ਇਹ ਲਾ ਕੇ ਆ ਮੈਂ ਨਹੀਂ ਪਾਣੀ ਪੀ।
ਚੱਲੀ ਚੱਲੀ ਆ।
ਨੀ ਕਿੱਥੇ ਚੱਲੀ ਆ?
ਕਿੱਥੇ ਚੱਲੀ? ਨਾ ਲੈਂਦੇ ਆ।
ਹਾਏ ਹਾਏ, ਫਿੱਟੇ ਆ ਤੇਰਾ ਤੇ ਬੱਚੇ ਚ ਦੇਣਾ ਸ਼ਰਮ ਦਾ ਘਾਟਾ ਤੈਨੂੰ, ਲੋਕੀ ਆਂਢ ਗੁਆਂਢ ਕੀ ਆਖਣਗੇ ਵੇਖ ਕੇ?
ਕੀ ਆਖਣਗੇ?
ਆਏ ਨੀ ਵੇ ਰੱਬਾ, ਮੇਰਾ ਤਾਂ ਇਰਾਦਾ ਨਾ ਉਹਨੂੰ ਕੰਜਰੀ ਨੂੰ ਸੱਦ ਕੇ ਲਿਆਵਾਂ, ਜਿਹੜੀਆਂ ਮੈਨੂੰ ਆਂਦੀ ਸੀ ਇਹਨੂੰ ਸਮਝਾ ਸਮਝਾਇਆ ਸਮਝ ਜੂਗੀ।
ਕਿਹੜੀ ਕੰਮ ਦਾ
ਪਹਿਲਾਂ ਤੂੰ ਸਮਝਾ ਕੇ ਵੇਖ ਲੈ, ਗਧੇ ਅੱਗੇ ਬੀੜ ਵਜਾਉਣ ਵਾਲੀ ਗੱਲ ਹੋਈ ਪਈ ਇੱਥੇ ਤੇ।
ਹੈ? ਮੈਂ ਵੀ ਕਿੱਥੇ ਕਹਤਾ, ਮੈਂ ਵੀ ਵੇਖਣਾ।
ਆਹ ਗਧਾ ਆ ਵੇ ਅੱਗੇ ਮੇਰੇ ਖੜਾ ਗਧਾ ਸਿਰੇ ਦਾ।
ਨਹੀਂ, ਉਹ ਉਹ ਗਧਾ ਨਾ ਮੈਨੂੰ ਪਤਾ।
ਆਹ ਗਧਾ ਜਿਹੜਾ ਸੁਣਿਆ ਸੁਣਦਾ ਹੀ ਨਹੀਂ ਕਿਸੇ ਕੰਜਰ ਦੀ ਤਾਂ ਗੱਲ ਨਾ ਲੈਣੀ ਨਾ ਦੇਣੀ।
ਲੈ ਵੇ ਆ।
ਹੁਣ ਇੱਥੇ ਕੰਮ ਕਰਨ ਮਰਨਾ ਹੀ, ਮਗਰ ਹੀ ਆ ਗਈ ਸਿਰ ਖਾਣ।
ਕਿੰਨੀਆਂ ਗੰਦੀਆਂ ਗਾਲਾਂ ਕੱਢਦੇ ਤੁਸੀਂ। ਮੈਂ ਆਪਣੀ ਮੰਮੀ ਨੂੰ ਦੱਸੂ ਸਾਰੀਆਂ। ਤੁਸੀਂ ਤੁਹਾਨੂੰ ਅਕਲ ਨਹੀਂ ਹੈਗੀ, ਪਰ ਦੱਸਦੇ ਤੁਸੀਂ ਮੈਨੂੰ, ਉਹ ਮੈਨੂੰ ਨਹੀਂ ਹੈਗੀ, ਮੈਨੂੰ ਸਾਰੀ ਅਕਲ ਹੈਗੀ। ਹਾਏ, ਮੇਰਾ ਤੇ ਜੀ ਕਹਿੰਦਾ ਉਹ ਇੱਟਾਂ ਤੇ ਚੜ੍ਹ ਕੇ ਤੇ ਖੇਡਾਂ। ਮੇਰਾ ਜੀ ਕਹਿੰਦਾ ਉਹ ਚੜ੍ਹ ਕੇ ਖੇਡਾਂ।
ਓਏ
ਹਾਏ ਨੀ ਚੰਬੜੀ।
ਨਾ ਜੀ, ਆਪਾਂ ਦੋਵੇਂ ਨਹੀਂ।
ਆਹੋ, ਕੀ ਕਰਦੀ ਮੈਂ ਤੇ ਉੱਥੇ ਬਾਜਾ ਫੇਰਿਆ, ਹੱਥ ਧੋਣ ਆਈ ਆ, ਤੂੰ ਕੀ ਕਰਨਾ?
ਠੀਕ ਹੈ, ਮੈਂ ਨਹੀਂ ਧੋ ਸਕਦੀ ਵੈਸੇ ਇਹਦੇ ਵਿੱਚ ਹੱਥ।
ਲੈ ਆ ਜਾ ਨੀ ਭੈਣਾ ਜਾ।
ਆਪਾਂ ਆਪਾਂ ਦੋਵੇਂ ਦੋਵੇਂ ਨਹਾ ਲੈਂਦੇ ਦੋਵੇਂ।
ਜਾ ਚੱਲ ਆ ਚੱਲੀਏ, ਚਲ ਆਟਾ ਆਟਾ ਗੁੰਨੀਏ ਚੱਲ ਕੇ ਘਰ ਚੱਲ ਆ ਜਾ, ਅੱਗੇ ਲਾ ਕੇ ਤੁਰ ਮੇਰੇ। ਇੱਧਰ ਆ, ਕਿੱਧਰ ਤੁਰੀ ਜਾਂਦੀ ਆ? ਘਰ ਇੱਧਰ ਆ।
ਉਹ ਉਧਰ ਵੀ ਗੇਟ ਹੈਗਾ ਉਹਦੇ ਨਾਲ।
ਨਹੀਂ, ਇੱਧਰ ਦੀ ਚੱਲ, ਸਿਰ ਤੇ ਚੁੰਨੀ ਨਹੀਂ ਆ, ਬਾਹਰ ਨਹੀਂ ਜਾਂਦੀ, ਚੱਲ ਚੱਲ।
ਉਹ ਪਤਾ ਨਹੀਂ ਗੇਟ ਤੇ ਹੈਗੇ ਆ ਜੀ, ਨਹੀਂ ਜਾਣਾ। ਖੜੋ ਜਾ, ਆਪਾਂ ਕਿਹੜਾ ਟਰੱਕ ਲੰਘਾਉਣਾ।
ਨਹੀਂ ਆਇਆ ਨਹੀਂ ਹੈ ਕਿ ਕਿੱਤੀ ਐ ਨੀ ਚੱਲ, ਕਿੱਧਰ ਰਸਤੇ ਖੁੱਲੇ ਇਹਦੇ, ਕਿੱਧਰ ਨੂੰ ਤੁਰੀ ਫਿਰਦੀ ਏ।
ਆਏ ਇੱਥੇ ਨਹੀਂ ਖਲੋਣ ਦਿੰਦੀ ਦੋ ਮਿੰਟ।
ਚੱਲ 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 ਘਰ ਚੱਲ।
ਆ ਕੀ ਆ?
ਹਾਂ
ਏਦਾਂ ਹੁਣ ਇੱਧਰ ਆ ਕਰਨਾ
ਖਲੋ ਜਾ।
ਹੈ, ਏਦਾਂ ਏਦਾਂ ਜਾ ਸੋਹਣਾ ਲੱਗਦਾ ਈ। ਪਹਿਲਾਂ ਏਦਾਂ ਲੈਂਦੇ ਹੁੰਦੇ, ਐਂ ਕਰਕੇ ਵੇਂਹਦੇ ਹੁੰਦੇ, ਫਿਰ ਐਂ ਕਰ ਦਿੰਦੇ ਹੁੰਦੇ। ਹੁਣ ਏਦਾਂ ਜਾ ਸੋਹਣਾ ਲੱਗਦਾ। ਹੁਣ ਦੱਸ ਕੀ ਕਰਨਾ?
ਨਹੀਂ ਨਹੀਂ, ਇੱਧਰ ਵੇਖ, ਖਲੋ ਜਾ, ਚੱਲ ਚੱਲ ਆ ਜਾ ਆ ਜਾ।
ਓਹੋ, ਜੇ ਮੈਂ ਉਧਰ ਜੇ ਮੈਨੂੰ ਜਿਹੜੀ ਚੀਜ਼ ਮੈਨੂੰ ਪਸੰਦ ਆਉਂਦੀ ਉਹ ਤਾਂ ਤੂੰ ਤੁਸੀਂ ਕਰਨ ਨਹੀਂ ਦਿੰਦੇ। ਐ ਐ ਰੱਖ ਲੂੰਗੀ ਤੇ ਫਿਰ ਕਿਉਂ ਲੱਗਾ ਵਾ?
ਨਹੀਂ, ਉੱਥੇ ਠੇਡਾ ਖਾ ਕੇ ਡਿੱਗ ਪੈਗੀ ਕਿਸੇ ਚੀਜ਼ ਅੱਗੋਂ ਦਿਸਣਾ ਕੱਖ ਨੀ, ਬੂਥਾ ਬਿਠੀ ਰਵੇਂਗੀ।
ਨਹੀਂ, ਐਂ ਕਰਕੇ ਵੇਖ ਐ ਤੁਸੀਂ ਮੇਰੀ ਬਾਂਹ ਫੜ ਕੇ ਲੈ ਕੇ ਚੱਲੇ ਹੋ, ਦੱਸ ਦਿਆ ਕਰੋ ਜਿੱਥੇ ਕਰੋੜਾ ਰਾੜਾ ਆ ਜਾਏ।
ਤੇ ਲੋਕਾਂ ਆਖਣਾ ਅੰਨ੍ਹੀ ਆ, ਬਾਂਹ ਫੜ ਕੇ ਲਈ ਫਿਰਦੀ ਆ।
ਨਹੀਂ ਅੰਨੀ ਨਹੀਂ, ਆਪਾਂ ਪਿੰਡ ਦੇ ਵਿੱਚੋਂ ਲੰਘ ਕੇ ਜਾਣਾ ਹੁਣ ਆਪਣੇ ਘਰ ਨੂੰ, ਫਿਰ ਮੈਂ ਐਂ ਕਰਕੇ ਜਾਊਂ, ਕਿਸੇ ਨੂੰ ਪਤਾ ਨਹੀਂ ਲੱਗੂਗਾ ਕਿੰਨੀ ਸੋਹਣੀ ਆ ਮੈਂ।
ਨਹੀਂ ਤੇ ਸੋਹਣ ਪੁਣਾ ਹੀ ਲੈ ਕੇ ਆ ਗਈ ਕਿਤੇ, ਦਿਮਾਗ 'ਚ ਰੱਬ ਨੂੰ ਕਹਿੰਦੀ ਅਕਲ ਵੀ ਪਾ ਦਿੱਤੀ। ਉਧਰੋਂ ਤਾਂ ਸਿਰ ਤੇ ਚੁੰਨੀ ਲਾਹ ਕੇ ਆ ਗਈ ਤੇ ਇਧਰੋਂ ਤਾਂ ਘੁੰਡ ਕਰਕੇ ਚੱਲ ਜਾ ਹਨਾ।
ਪਾਈ ਤੇ ਹੈਗੀ। ਉਦੋਂ ਨਹੀਂ ਕਿਸੇ ਨੇ ਵੇਖਿਆ, ਉਹ ਦੁਪਹਿਰ ਚੜੀ, ਕਿਸੇ ਨੇ ਨਹੀਂ ਵੇਖਿਆ ਮੈਨੂੰ। ਜਦੋਂ ਕੋਈ ਵੇਖ ਲੈਂਦਾ ਮੈਂ ਦਬਾ ਦਬ ਘੁੰਡ ਕੱਢ ਲੈਣਾ।
ਚਲਾ ਚੱਲੀਏ, ਚਲਾ ਚੱਲੀਏ, ਆ ਜਾ ਆ ਜਾ, ਚੱਲੀਏ।
ਹਾਂ, ਤੇ ਹਵਾ ਲੈਣੀ ਹੈ, ਕਿੰਨੀ ਸੋਹਣੀ ਠੰਡੀ ਹਵਾ ਆਉਂਦੀ ਇੱਥੇ।
ਲੈ ਤੇ ਘਰੇ ਨੀ ਲੱਗਦੀ?
ਦੋ ਮਿੰਟ
ਘਰੇ ਤੇ ਏਸੀ ਚੱਲਣ ਦਿਆ ਏਸੀ।
ਹੈ। ਉਹ ਤੇ ਰਾਤ ਨੂੰ ਚਲਾਈਦਾ, ਬਿੱਲ ਬੜਾ ਆਉਂਦਾ ਵਾ। ਮੇਰੇ ਘਰ ਵਾਲਾ ਦਾ ਹੀ ਇੱਦਾਂ ਲੰਮਾ ਬਿੱਲ ਆ ਜਾਂਦਾ ਫਿਰ।
ਚਲਾ ਚੱਲੀਏ ਫਿਰ ਘਰ ਆ ਚੱਲੀਏ। ਤੁਰਦੀ ਕਿਉਂ ਨੀ?
ਹਾਏ,
ਤੇ ਆਟਾ ਨੀ ਗੁੰਨਣਾ, ਘਰੇ ਲੰਗਰ ਨੀ ਲਾਉਣਾ? ਤੁਰ ਪਾਗਾ।
ਪਹਿਲਾਂ ਤਾਂ ਤੂੰ ਤੁਸੀਂ ਚੰਗੇ ਭਲੇ ਖਲੋਤੇ, ਜਦੋਂ ਦੀ ਮੈਂ ਆ ਗਈ, ਚੱਲੀਏ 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 ਲਾਈਏ।
ਨਹੀਂ, ਮੈਂ ਤੇ ਆਖਿਆ ਸੀ ਘਰੇ ਕੰਮ ਕਰ,
ਤੁਸੀਂ ਯਾ ਤੁਸੀਂ ਉੱਥੇ ਕਰ ਲਿਆ ਕਰੋ, ਮੈਂ ਇੱਥੇ ਕਰ ਲਿਆ ਕਰੂੰ। ਹੈਂ, ਠੀਕ ਆ।
ਜਿਵੇਂ ਉੱਥੇ ਰੰਗ ਲਾ ਤੇ ਉਵੇਂ ਇੱਥੇ ਲਾ ਦੇ, ਇਹਨਾਂ ਨੂੰ ਭੁੱਖੀਆਂ ਮਾਰਦੇ ਈ।
ਪੱਠੇ ਤੁਸੀਂ ਪਾਉਂਦੇ ਹੋ ਥਾਲੀ ਵਿੱਚ?
ਹੋਰ ਲੈ,
ਗਲਾਸ 'ਚ ਪਾਣੀ ਢਾਉਂਦੇ? ਕਿੱਥੇ ਗਲਾਸ ਭਾਂਡੇ ਇਹਨਾਂ ਦੇ ਕਿੱਥੇ?
ਆ ਘਰ ਚੱਲੀਏ, ਚੱਲ ਇੱਧਰ ਆ, ਸਿਰ ਤੇ ਚੁੰਨੀ ਲੈ ਸਿੱਧੀ।
ਮੈਂ ਨਹੀਂ ਜਾਣਾ।
ਨਹੀਂ, ਘਰ ਚੱਲ, ਕੀ ਦੁਖੀ ਕੀਤਾ ਈ ਤੂੰ? ਚੁੰਨੀ ਲੈ ਸਿਰ ਤੇ, ਚੱਲ ਘਰ। ਲੈ ਇੱਕ ਤੇ ਪੁੱਠੀ ਲੈ ਲਈ ਜੀ, ਸਿੱਧੀ ਲੈ, ਸਿੱਧੀ ਲੈ, ਸਿੱਧੀ ਲੈ ਚੁੰਨੀ ਤੇ ਖਲੋ, ਲੈ ਸਿੱਧੀ, ਸਿੱਧੀ ਲੈ, ਲੈ ਸਿੱਧੀ ਸਿੱਧੀ।
ਮੈਂ ਨਹੀਂ ਜਾਣੀ ਐਵੇਂ।
ਆ ਹਾਂ,
ਠੀਕ ਆ।
ਚੱਲ ਆ ਜਾ, ਚੱਲ। ਕਿਤੇ ਰੱਬਾ ਕੀ ਇਹਦਾ ਕਰਾਂ।
ਮੁੰਨਾ
ਆਹੋ, ਆਟਾ ਗੁੰਨ।
ਆ ਕੀ ਅੰਬ?
ਇਹ ਅੰਬ ਆ, ਟਮਾਟਰ ਇਹ ਹਿੱਲ ਗਏ, ਖਾ ਨਾ ਜਾਏ।
ਕੀ ਕਰਨ ਵਾਸਤੇ ਹੁੰਦੇ?
ਸਬਜ਼ੀ ਚ ਪਾਉਣ ਨੂੰ। ਸਿਰ ਚ ਮਾਰਾਂ ਤੇਰੇ ਲਿਆ, ਵੇਖਾ ਭਲਾ ਕਿੱਡਾ ਕੁ ਵੱਜਦਾ।
ਨਹੀਂ, ਮੇਰੀ ਗੱਲ ਸੁਣ, ਆ ਉਹਦੇ ਵਿੱਚ ਆਟਾ ਆਪਾਂ ਇੰਜ ਕਰਦੇ ਆ, ਮੇਰੀ ਗੱਲ ਮੰਨੋਗੇ ਇੱਕ?
ਹਾਂ। ਹਾਂ।
ਆਪਾਂ ਨਾ ਉਹਦੇ ਵਿੱਚ ਹੀ ਪਾਣੀ ਪਾ ਦਿੰਦੇ, ਰੋਜ਼ ਰੋਜ਼ ਕੱਢ ਕੇ ਤੇ ਪੇੜਾ ਜਿਹਾ ਕਰਕੇ ਤੇ ਉੱਥੇ ਹੀ ਪਕਾ ਲਈ। ਇੱਕੋ ਦਿਨ ਆਪਾਂ ਗੁੰਨ ਕੇ ਰੱਖ ਲੈਂਦੇ, ਰੋਜ਼ ਰੋਜ਼ ਗੁੰਨਣ ਨਾਲੋਂ ਸਗੋਂ ਵਧੀਆ ਜੋ। ਆਵੇ ਬਾਲਟੀ ਪਾਣੀ ਦੀ ਪਈ।
ਹਾਏ ਨੀ, ਮੈਂ ਸਦਕੇ ਜਾਵਾਂ ਤੇਰੀ ਸੋਚ ਦੇ ਹੈ।
ਹਾਏ ਸੱਚੀ?
ਹਾਂ ਹਾਂ ਹਾਂ।
ਆਹ ਹੋਈ ਨਾ ਗੱਲ, ਏਦਾਂ ਮੰਨਿਆ ਕਰੋ। ਆਵੇ ਬਾਲਟੀ ਪਾਣੀ ਦੀ ਪਈ।
ਹੁਣ ਮੇਰਾ ਜੀ ਕਰਦਾ ਲਾਣਾ ਛਿੱਤਰ ਤੇਰੇ ਇੰਨੇ ਕੁ ਸਿਰ 'ਚ ਮਾਰਾਂ ਵੀ ਮੈਂ ਗਿਣਤੀ ਨਾ ਕਰਾਂ।
ਕਿਉਂ?
ਹੈ, ਇੰਨਾ ਆਟਾ ਗੁੰਨ ਕੇ ਗਰਮੀ ਦੇ ਵਿੱਚ ਖਰਾਬ ਕਰਨਾ ਵਾ? ਇੰਨਾ ਕੁ ਆਟਾ ਗੁੰਨੀ ਦਾ ਜਿੰਨਾ ਕੁ ਆਪਾਂ ਖਾ ਲੈਣਾ, ਰੋਜ਼ ਪੱਕ ਜਾਣਾ।
ਇਹਦੇ ਵਿੱਚ ਲਾਵਾਂਗੇ, ਇਹਨੂੰ ਕਿਹੜੇ ਕੰਮ ਨੂੰ ਲਿਆਂਦਾ ਫਰਿੱਜ ਨੂੰ?
ਨੀ ਭੈਣਾ, ਇੰਨਾ ਤੇ ਰੌਲਾ ਪਿਆ ਆਂਦੇ ਨੇ ਬੱਤੀ ਤੇ ਰਾਤ ਨੂੰ ਆਉਣੀ ਨੀ, ਤੇ ਇਹਦੇ ਚ ਲਾ ਕੇ ਆਟਾ ਖਰਾਬ ਕਰਨਾ ਈ।
ਉਹ ਨਾ ਆਂਦੇ ਨੇ ਲੜਾਈ ਰੌਲਾ ਪਿਆ ਵਾ, ਲੜਾਈ ਲੱਗ ਜਾਣੀ। ਆਪਾਂ ਆਟਾ ਉਟਾ ਗੁੰਨ ਕੇ ਆਪਣਾ ਰੱਖ ਲਈਏ। ਉਹ ਆਂਦੇ ਨਾ ਆਟਾ ਊਟਾ ਰੱਖ ਲਓ ਆਪਣਾ ਘਰਾਂ 'ਚ, ਆਪਾਂ ਗੁੰਨ ਕੇ ਵੀ ਰੱਖ ਲਈਏ।
ਇੰਨਾ ਕੁ ਗੁੰਨ, ਚੱਲ ਪਾਣ ਰੱਖ ਪਾਣੀ ਉੱਤੇ, ਚੱਲ ਰੱਖ ਪਾਣੀ।
ਕਿੱਥੇ ਰੱਖਾਂ ਪਾਣੀ?
ਆਟਾ ਛਾਣ ਇਹਦੇ ਚ ਥੋੜਾ ਜਿਹਾ
ਕਹਿੰਦਾ ਗੁੰਨਣਾ
ਆਟਾ ਛਾਣ।
ਆਟਾ ਛਾਨਣਾ
ਹਾਂ।
ਥੋੜਾ ਜਿਹਾ ਗੁੰਨਣ ਦੇਣਾ ਇਹਨੂੰ। ਮੈਂ ਤੇ ਆਖਿਆ ਚੱਲ ਇੱਕੋ ਦਿਨ ਚੱਕ ਮੇਰਾ ਵੇੜ ਦੇਣੀ, ਰੋਜ਼ ਰੋਜ਼ ਤੇ ਪੰਗਾ ਨਹੀਂ। ਭੈੜੀ ਜੀ ਕੁਛ ਨਹੀਂ।
ਆ ਵੇਲਾ, ਸਬਜ਼ੀ ਕੁੱਕਰ ਖੋਲ ਕੇ ਵੀ ਨੀ ਨਾ ਵੇਖਿਆ ਮਾਂ ਦੀ ਧੀਏ, ਨਹੀਂ ਨਾ ਵੇਖਿਆ ਖੋਲ ਕੇ ਕੁੱਕਰ।
ਕਿਉਂ, ਉਹਦੇ ਵਿੱਚ ਕੀ ਵੜ ਜਾਣਾ? ਖੋਲ ਕੇ ਵੇਖਣਾ ਇਹਨੂੰ।
ਤੇ ਜੇ- ਜੇ ਸਬਜ਼ੀ ਕੱਦੂ ਥੱਲੇ ਸੜ ਗਿਆ ਤੇ ਫੇਰ ਵਿੱਚ?
ਤਾਂ ਕੋਈ ਨਹੀਂ, ਸੜ ਕੇ ਸੜ ਗਿਆ ਤੇ ਅੱਗ ਤੇ ਧਰੇ ਸੜੂਗਾ ਹੀ।
ਹਾਏ ਹਾਏ, ਤੇ ਖਾਣਾ ਕਾਹਦੇ ਨਾਲ ਲੰਗਰ ਫਿਰ ਰਾਤ ਨੂੰ?
ਤੇ ਅੱਗ ਤੇ ਕਿਉਂ ਰੱਖਿਆ ਫਿਰ? ਦੱਸ ਮੈਨੂੰ ਕਿਉਂ ਰੱਖਿਆ ਫਿਰ?
ਇੱਧਰ ਹੋ, ਮੈਂ ਆਪੇ ਆਟਾ ਗੁੰਨ ਲੈਂਦੀ। ਘੰਟਾ ਜਿੰਨੇ ਦਾ ਇਹਦੇ ਸਿਰ ਖਪਾਉਣਾ, ਉਹਨੇ ਦਾ ਬੰਦਾ ਕੰਮ ਕਰ ਲੈਂਦਾ। ਆਂਦੀ ਇਹਨੂੰ ਸਮਝਾ, ਇਹਨੂੰ ਘਰੋਂ ਨਾ ਕੱਢ। ਚੱਲ ਜਾ ਮੇਰੇ ਕੋਲ ਹੁਣ, ਮੇਰੇ ਕੋਲ ਸਰਾਣੇ ਕੀ ਕਰਦੀ?
ਮੈਂ ਵੇਖਾਂ ਕਿੱਦਾਂ ਗੁੰਨਦੀ, ਕੱਲ ਨੂੰ ਮੈਂ ਆਪੇ ਗੁੰਨ ਲੂੰਗੀ। ਅਰੇ ਸੀੜੀਆਂ ਮਾਰਦਾ ਹੀ ਭੈੜਾ ਜਿਹਾ, ਤੈਨੂੰ ਮਾਰਦਾ ਹੀ। ਉਹ ਤੈਨੂੰ ਸੀੜੀਆਂ ਮਾਰਦਾ ਹੀ।
ਮੈਨੂੰ ਨੀ ਮਾਰਦਾ, ਤੈਨੂੰ ਵੇਖ ਕੇ ਮਾਰਦਾ ਵੀ ਕਿਹੋ ਜਿਹੀ ਸ਼ਦੈਣ ਘਰ ਵਿਆਹ ਲਿਆਂਦੀ। ਕੇ ਮਾਰਦਾ ਵੀ ਕਿਹੋ ਜਿਹੀ ਸ਼ਦੈਣ ਘਰ ਵਿਆਹ ਲਿਆਂਦੀ, ਮੈਨੂੰ ਵੇਖ ਕੇ ਨੀ ਮਾਰਦਾ।
ਉਧਰ ਨੂੰ ਵੇ, ਤੇਰੇ ਵਾਲੇ ਇਸ਼ਾਰਾ ਕਰਦੇ ਐਵੇਂ
ਜਾਣ ਹੀ ਮੈਨੂੰ ਆਟਾ ਗੁੰਨ ਲੈਂਦੇ, ਅੱਧੀ ਰਾਤ ਹੋਈ, ਗੁੰਨ ਲੈਂਦੇ ਆਟਾ। ਜਾ ਚੱਲ ਜਾ ਚੱਲ ਜਾ।
ਐ ਐ ਵੀ ਉਧਰ ਨੂੰ ਵੇ ਝਾਕੀ ਦੇ ਨਾਲ।
ਮੈਨੂੰ ਆਟਾ ਗੁੰਨਣ ਦੇ ਕਿ ਰਾਤ ਨੂੰ ਲੰਗਰ ਖਾਣਾ ਕਿ ਨਹੀਂ, ਉਹਦੇ ਚ ਪੰਜ ਸੱਤ ਪਾੜ ਲੈਣੀ। ਇਹਨੂੰ ਬੰਦ ਕਰ ਜੇ, ਕੁਛ ਨਹੀਂ ਹੈਗਾ। ਲੈਟ ਚੱਲ ਜਾਣੀ, ਫਰਿੱਜ ਠੰਡੀ ਰਹਿਣ ਦੇ ਘੜੀ।
ਲੈ ਕੇ ਉਹਨੂੰ ਖੋਲਣਾ ਨਹੀਂ ਹੁਣ?
ਨਹੀਂ ਖੋਲਣਾਗਾ, ਚੱਲ ਇਹਨੂੰ।
ਜਿਹੜੀ ਚੀਜ਼ਾਂ ਰੱਖਤੀਆਂ ਰੱਖਤੀਆਂ, ਥੋੜੀ ਜਿਹੀ ਖੋਲ ਕੇ ਵੇਖ ਦੇ ਠੰਡ।
ਹਾਂ, ਰੱਖ ਤੀਆਂ। ਹੁਣ ਆਏ ਕਰ ਖਾਂ, ਆਂਦੇ ਬੱਤੀ ਚੱਲ ਜਾਣੀ ਤੇ ਜੂਸ ਹੀ ਬਣਾ ਲਾ ਨਿਆਣਿਆਂ ਲਈ, ਬਣਾ ਕੇ ਰੱਖ ਲਈਏ।
ਆ ਥੱਲੇ ਪਿਆ ਈ।
ਨਹੀਂ, ਉਹ ਮਾਰਦਾ ਰਹਿਣ ਦਿਓ, ਮੈਨੂੰ ਹੀ ਮਾਰਦਾ, ਤੈਨੂੰ ਨਹੀਂ ਮਾਰਦਾ।
ਮੈਂ ਚੱਲਦੀ ਗੱਲ ਬਾਤ ਚੱਲਦੀ।
ਹਾਂ। ਆਹੋ, ਗੱਲਬਾਤ ਚੱਲਦੀ ਮੇਰੀ ਤੇ ਬੜੀ ਪੁਰਾਣੀ ਚੱਲਦੀ, ਤੇਰੀ ਨਾਲ ਸੈਟਿੰਗ ਹੋ ਜਾਂਦੀ, ਸੈਟਿੰਗ ਹੋ ਜਾਂਦੀ ਹੋਵੇ ਉਹਦੇ ਨਾਲ, ਮੇਰੇ ਨਾਲ ਤਾਂ ਹੋਈ ਉਹਦੀ। ਤੂੰ ਨਾ ਕਰਦੀ ਕਿਤੇ ਉਹਦੇ ਨਾਲ।
ਬੜਾ ਕੰਜਰ ਉਹ ਤੇ ਫਿਰ ਹੈ।
ਜੂਸ ਬਣਾ, ਬੱਤੀ ਚਲੀ ਜਾਣੀ ਨਿਆਣਿਆਂ ਜੋਗਾ।
ਹੁਣ ਇਹਨੂੰ ਕਹਿੰਦੇ ਜੂਸ ਬਣਾ, ਕਾਹਦਾ ਬਣਾਵਾਂ?
ਚੱਲ ਕੱਢ ਫਿਰ ਇਹਨੂੰ।
ਆਪਣੀ ਮਰਜ਼ੀ ਨਾਲ ਖੋਲ ਤੇ ਜਿੱਦਾਂ ਮੈਂ ਖੋਲ੍ਹਣਾ ਖੋਲ। ਹਾਏ, ਇਹਦਾ ਤਾਂ ਨਹੀਂ।
ਆ ਬੇਕੂਫੇ ਦਾ ਬਣਾਉਣਾ, ਬੇਕੂਫੇ, ਸ਼ਿਮਲਾ ਮਿਰਚੀ।
ਹਾਏ, ਇਹਦਾ ਜੂਸ ਜ਼ਿਆਦਾ ਸਵਾਦ ਬਣਦਾ, ਵੇਖੀ।
ਆ ਅੰਬ ਕੱਢ ਥੱਲੋਂ।
ਆ ਕੀ?
ਨੀ ਇਹ ਟਮਾਟਰ ਹੁਣੇ ਰੱਖੇ ਫਰਿੱਜ ਵੇਲਾ, ਕਿੰਨਾ ਚਿਰ ਹੋ ਗਿਆ ਖੁੱਲੀ ਨੂੰ, ਤੇ ਕੱਢ ਥੱਲੋਂ।
ਹਾਏ, ਆਵੇ ਕਿੰਨਾ ਜੂਸ ਪਿਆ, ਇਹ ਖਾ ਵੀ ਕਰ ਦੇਣਾ ਤੂੰ। ਇਹਦਾ ਆਹ ਬਣਾ, ਆਹ ਪਿਆਰੇ ਨਿਆਣੇ ਨੂੰ ਬੰਦ
ਨਹੀਂ ਨਹੀਂ, ਅੰਬ ਦਾ ਬਣਾਉਣਾ, ਕੱਢ ਅੰਬ।
ਇਹ ਵੀ ਆਂਦੀ ਏ।
ਆਹ ਕੱਢ ਥੱਲੋਂ, ਕੱਢ ਛੇਤੀ ਕਰ।
ਮੈਂ ਦੱਸੂ ਮੈਂ ਵੀ ਤੇਰੇ ਘਰ ਨੂੰ ਵੀ ਜਿਹੜਾ ਜੂਸ ਬਣਦਾ ਉਹ ਖਰਾਬ ਨਾ ਹੋ।
ਉਹ ਘਰ ਵਾਲਾ ਨਹੀਂ ਆ ਤੇਰੇ ਤੋਂ ਵੱਡਾ ਜੇਠ, ਵੀਰ ਕਹੀਦਾ ਉਹਨੂੰ।
ਹੈਂ?
ਹਾਂ,
ਮੇਰੇ ਵੀਰ ਪਤਾ ਕਰ ਲੈਣੇ ਕਿੱਥੇ ਵੀ ਵੀਰ ਸੱਦ ਕੇ ਆਈ ਮੈਂ ਨਹੀਂ।
ਸਾਨੂੰ ਭਾਜੀ ਕਹਿ ਦੀ, ਨਹੀਂ ਵੀਰ ਕਹਿਣਾ ਤੇ।
ਭਾਜੀ, ਮੈਂ ਭਾਜੀ ਹੈਗਾ ਮੇਰਾ ਇੱਥੇ ਮੈਂ ਫੋਨ।
ਹਾਂ ਲੈ ਚੱਲ ਬਣਾ ਫਿਰ ਨਿਆਣੇ ਦੇ ਕੰਮ ਜੂਸ ਫੜ ਕੇ ਆ। ਆਏ ਵੇ ਰੱਬਾ ਮੇਰਿਆ, ਕੀ ਤੇਰੇ ਤੋਂ ਕੰਮ ਕਰਾਵਾਂ ਤੇ ਕੀ ਕੰਮ ਕਰਾਵਾਂ? ਕਰਦੀ ਤੇਰੀ ਕਿਸਮਤ ਜਿੱਦਾਂ ਦੀ ਇਹ ਆ ਗਈ ਆ। ਹੁਣ ਆਟਾ ਗੁੰਨਾ ਕੇ ਜੂਸ ਬਣਾਵਾਂ, ਉਧਰ ਬੱਤੀ ਜਾਣ ਵਾਲੀ ਹੋ ਗਈ ਆ। ਹੁਣ ਮੇਰਾ ਸਾਰਾ ਜੂਠਾ ਕਰੀ ਜਾਂਦੀ, ਜੂਠਾ ਨੂੰ ਕਰੀ ਜਾਂਦੀ। ਜੂਠਾ ਥੋੜੀ ਕਿਸੇ ਨੂੰ ਦੇਈਦਾ ਹੁੰਦਾ।
ਮੈਂ ਮੈਂ ਇਕੱਲੀ ਖਾ ਲੂੰਗੀ।
ਤੂੰ ਕੱਲੀ ਖਾ ਕੇ ਕੰਮ ਨੂੰ ਕਿਤੇ ਅੱਗੇ ਲੱਲੇ ਲਾਏ।
ਮੈਂ ਵੀ ਜਾਣਾ ਨਹੀਂ ਕਿਤੇ ਵੀ, ਇੱਥੇ ਜੂਸ ਪੀ ਕੇ ਜਾਊਂ।
ਦੇ ਦੂੰਗੀ ਮੈਂ, ਦੇ ਦੂੰਗੀ ਜਾ।
ਤੇਰਾ ਤੇਰਾ ਇਰਾਦਾ ਹੈ ਨਾ ਵੀ ਇਹ ਚੱਲ ਜੂਗੀ ਤੇ ਮੈਂ ਇਕੱਲੀ ਪੀਊਂ ਤੇ ਪੀ ਕੇ ਮੋਟੀ ਹੋ ਜਾਣਾ। ਮੋਟੀ ਤੇ ਤੇਰੇ ਕੋਲ ਮੈਂ ਆਉਣੀ ਹੋਣਾ।
ਤੇ ਮੋਟੀ ਮੈਂ ਹੋਣਾ ਹੀ ਆ, ਮੈਂ ਕੰਮ ਕਰਦੀ ਤੇ ਮੈਂ ਮੋਟੀ ਵੀ ਹੋਣਾ ਹੀ ਆ। ਲੈ
ਹਾਏ ਨੀ, ਕਰੀਮ ਲਾਈ ਆ ਨਹੀਂ।
ਨਹੀਂ, ਕਰੀਮ ਨਹੀਂ ਹੈ ਗਧੀਏ, ਇਹ ਸੈਂਡਵਿਚ ਬਣਾਉਣ ਵਾਲਾ ਵਾ।
ਹੂੰ। ਹਾਏ।
ਹਾਏ ਵੇ ਰੱਬਾ ਮੇਰੇ, ਕੀ ਕਰਾਂ ਮੈਂ ਇਹਦਾ? ਮੈਨੂੰ ਤੇ ਇਹਨੇ ਪਾਗਲ ਕਰਤਾ ਵਾ, ਪਾਗਲ। ਆ ਜੱਗ ਫੜ ਜੂਸ ਵਾਲਾ। ਲੈ ਨੀ ਜੂਸ ਵਾਲਾ ਜੱਗ ਫੜ, ਫੜ ਲੈ ਜੂਸ ਵਾਲਾ ਲੈ। ਹਾਏ ਹਾਏ ਵੇ ਰੱਬਾ ਮੇਰਿਆ, ਮੈਂ ਕਿਤੇ ਦੁਖੀ ਕਰ। ਨੀ ਫੜ ਜੱਗ, ਜੱਗ ਫੜ, ਜੂਸ ਜੱਗ ਫੜ ਜੂਸ ਵਾਲਾ।
ਹੈ। ਹਾਂਜੀ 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 ਦੀਦੀ ਜੀ, ਦੱਸੋ ਦੀਦੀ ਜੀ।
ਲੈ ਲੈ ਹੁਣ ਹੁਣ ਵੇਲਾ ਏਦਾਂ ਹੀ ਸ਼ਦਾਈਆਂ ਵਾਂਗੂ ਕਰੀ ਜਾਣਾ ਕਿ ਜੀ ਕਾਹਦਾ ਸਿਖਾਤਾ ਤੂੰ। ਰਹਿਣ ਤੇ ਮੈਨੂੰ ਜੀ ਜੂ ਕਹਿਣਾ। ਜਾਂ ਜੱਗ ਫੜ ਤੇ ਜੂਸ ਬਣਾਈਏ।
ਠੀਕ ਆ, ਬਣਾ ਲਓ। ਅੰਗੀ ਲੱਗ ਗਈ ਚੱਲ ਪਿਆ ਵੀ ਫੜਿਆ ਜਾਂਦਾ। ਹਲੋ।
ਨੀ ਜੱਗ ਜੂਸ ਵਾਲਾ।
ਹਲੋ, ਇਹਨੇ ਚਾਹ ਪੜੂ।
ਇਹ ਰਹਿਣ ਦੇ, ਮੈਂ ਆਟਾ ਗੁੰਨਣਾ ਤੇ ਜਾ ਉੱਠ, ਮੈਂ ਬਾਹਰ ਲਾ ਕੇ ਆ ਤਵਾ ਰੱਖ ਕੇ ਚੁੱਲ੍ਹੇ 'ਚ ਅੱਗ ਬਾਲ ਕੇ ਤੇ ਮੈਂ ਆਟਾ ਗੁੰਨ ਕੇ ਤੇ ਮੈਂ ਰੋਟੀਆਂ ਲਾ ਲੈਣੀਆਂ।
ਸਾਰੇ ਕੰਮ ਕਰ ਲਏ, ਮੈਂ ਸੌਂ ਜਾ ਫਿਰ।
ਹਾਂ, ਜਾ ਜਾ। ਨਹੀਂ ਸੌਣਾ ਨਹੀਂ ਆ, ਰੋਟੀ ਫੜਾਉਣੀ ਸਾਰਿਆਂ ਨੂੰ।
ਹਾਏ, ਆਂਦੇ ਜੰਗ ਲੱਗ ਜਾਣੀ, ਮੈਂ ਸੌਂ ਜਾਂਦੀ।
ਹਮ।
ਆਂਦੇ ਹੀ ਬੱਤੀ ਨਹੀਂ ਆਉਣੀ ਰਾਤ ਨੂੰ, ਫਿਰ ਮੈਨੂੰ ਰਾਤ ਨੂੰ ਮੱਛਰ ਲੱਗੂਗਾ, ਹੁਣੇ ਉਹਦੇ ਸੌਂ ਜਾਂਦੀ ਹੈ ਨਾ।
ਚੰਗਾ ਚੰਗਾ, ਜਾ ਸੌਂ ਜਾ।
ਇਹ ਕਿੱਡੀ ਚੰਗੀ, ਐਦਾਂ ਨਹੀਂ ਕਰਨੀ ਚਾਹੀਦੀ ਭੈਣ। ਆਂਦੀ ਸੌਂ ਜਾ, ਸੌਂ ਜਾ ਪੱਕਾ। ਚੁੱਪ ਚੰਗੀ।